ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਪਿਛਲੇ ਸਮੇਂ ਦੇ ਵਿੱਚ ਆਪਾਂ ਬਹੁਤ ਵੱਡੀਆਂ ਵਿਚਾਰਾਂ ਕੀਤੀਆਂ ਨੇ ਝੋਨੇ ਦੀ ਫਸਲ ਦੇ ਸੰਬੰਧ ਦੇ ਵਿੱਚ। ਕਈ ਕੁਝ ਸਾਂਝਾ ਕੀਤਾ, ਬਹੁਤ ਕੁਝ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਤੇ ਬਹੁਤ ਕੁਝ ਤੁਹਾਤੋਂ ਸਿੱਖਿਆ ਗਿਆ। ਕਿਸਾਨ ਵੀਰੋ, ਮੈਂ ਅੱਜ ਤੁਹਾਡੇ ਨਾਲ ਝੋਨੇ ਤੇ ਫਸਲ ਤੋਂ ਹਟ ਕੇ ਕੁਝ ਹੋਰ ਤੁਹਾਡੇ ਨਾਲ ਵਿਚਾਰ ਸਾਂਝੀ ਕਰਨੀ ਚਾਹੁੰਦਾ ਵਾਂ ਕਿ ਸਰਕਾਰਾਂ ਵੱਲੋਂ ਕੁਝ ਕਿਸਾਨਾਂ ਵਾਸਤੇ ਸਬਸਿਡੀਆਂ ਦਿੱਤੀਆਂ ਗਈਆਂ ਨੇ। ਮੇਰੇ ਮਨ ਦੇ ਵਿੱਚ ਖਿਆਲ ਆਇਆ ਵੀ ਮੈਂ ਤੁਹਾਡੇ ਨਾਲ ਉਹ ਸਾਂਝੀਆਂ ਜ਼ਰੂਰ ਕਰਾਂ, ਕਿਉਂਕਿ ਦਿਨ ਵੀ ਥੋੜੇ ਰਹਿ ਗਏ। ਉਹ ਵੀ ਕਿਸਾਨ ਵੱਧ ਤੋਂ ਵੱਧ ਉਹਦਾ, ਕਿਸਾਨ ਦੀਆਂ ਸਕੀਮਾਂ ਨੇ ਤੇ ਕਿਸਾਨ ਉਹਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ। ਮੈਂ ਸੋਚਿਆ ਵੀ ਤੁਹਾਡੇ ਨਾਲ ਪੂਰਾ ਖੁੱਲ੍ਹ ਕੇ ਵਿਚਾਰ ਕੀਤੀ ਜਾਵੇ ਕਿ ਹਰੇਕ ਕਿਸਾਨ ਦੇ ਕੰਨਾਂ ਤੱਕ ਇਹ ਗੱਲ ਪਹੁੰਚੇ, ਉਹ ਇਹਦਾ ਵੱਧ ਤੋਂ ਵੱਧ ਜਿਹੜਾ ਫਾਇਦਾ ਸਰਕਾਰ ਦੀਆਂ ਦਿੱਤੀਆਂ ਹੋਈਆਂ ਸਬਸਿਡੀਆਂ ਨੇ ਉਹਨਾਂ ਤੋਂ ਲੈ ਸਕਣ। ਕਈ ਦਫਾ ਡੇਟਾਂ ਲੰਘ ਜਾਂਦੀਆਂ ਨੇ, ਬਾਅਦ ਚ ਆਪਾਂ ਨੂੰ ਪਤਾ ਲੱਗਦਾ ਕਿ ਫਲਾਣੇ ਦੀ ਸਬਸਿਡੀ ਨਿਕਲੀ ਆ ਤੇ ਆਪਾਂ ਉਸ ਤੇ ਜ਼ਰੂਰ ਪਛਤਾਵਾ ਕਰਦੇ ਆ ਕਿ ਯਾਰ ਆਪਾਂ ਵੀ ਅਪਲਾਈ ਕਰ ਦਿੰਦੇ, ਸ਼ਾਇਦ ਆਪਾਂ ਨੂੰ ਵੀ ਇਹ ਜਿਹੜੀ ਸਬਸਿਡੀ ਆ ਉਹ ਤੇ ਸਸਤੇ ਰੇਟ ਦੇ ਉੱਤੇ ਸੰਦ ਮਿਲ ਜਾਂਦੇ। ਪਰ ਮੈਂ ਅੱਜ ਤੁਹਾਡੇ ਨਾਲ ਵਿਚਾਰ ਸਾਂਝੀ ਕਰ ਸਾਂਝੀ ਕਰਨੀ ਚਾਹੁੰਦਾ ਜਿਹੜੀ ਇਹ ਸਰਕਾਰ ਵੱਲੋਂ ਸਬਸਿਡੀ ਦਿੱਤੀ ਗਈ ਆ। ਸਵੈਮ ਸਕੀਮ ਦੇ ਅਧੀਨ ਇਹ ਸਬਸਿਡੀ ਦਿੱਤੀ ਗਈ ਆ। ਸਵੈਮ ਸਕੀਮ ਇੱਕ ਸਕੀਮ ਬਣਾਈ ਆ ਸਵੈਮ ਸਕੀਮ ਸਰਕਾਰ ਨੇ। ਉਹਦੇ ਤੇ ਉਹਨਾਂ ਨੇ ਕੁਝ ਇੰਪਲੀਮੈਂਟਾਂ ਦੇ ਉੱਤੇ ਸਕੀਮ ਸਾਂਝੀ ਤੁਹਾਨੂੰ ਸਬਸਿਡੀ ਦਿੱਤੀ ਆ। ਮੈਂ ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦਾ। ਜਿਸ ਕਿਸਾਨ ਕੋਲੇ ਵੀ, ਜਿਹੜੇ ਵੀ ਕਿਸਾਨ ਦੇ ਕੋਲੇ ਢਾਈ ਏਕੜ ਤੋਂ ਘੱਟ ਜ਼ਮੀਨ ਆ, ਉਸ ਕਿਸਾਨਾਂ ਨੂੰ ਸਰਕਾਰ ਨੇ ਪੰਜਾਹ ਪਰਸੈਂਟ ਸਬਸਿਡੀ ਦੇਣ ਦਾ ਉਪਰਾਲਾ ਕੀਤਾ ਵਾ। ਤੇ ਜਿਹੜੇ ਐਸਸੀ ਕਿਸਾਨ ਨੇ ਖੇਤੀਬਾੜੀ ਕਰਦੇ ਨੇ, ਉਹਨਾਂ ਵਾਸਤੇ ਵੀ ਪੰਜਾਹ ਪਰਸੈਂਟ ਆ ਜਿਹੜੀ ਸਬਸਿਡੀ ਉਹਨਾਂ ਨੇ ਲਾਗੂ ਕੀਤੀ ਆ ਸਰਕਾਰਾਂ ਨੇ। ਤੇ ਜੇਕਰ ਲੇਡੀ ਦੇ ਨਾਂ ਤੇ ਜ਼ਮੀਨ ਆ, ਕਈ ਮੇਰੀਆਂ ਬੀਬੀਆਂ ਦੇ ਨਾਂ ਤੇ ਜ਼ਮੀਨ ਹੈਗੀ ਆ, ਉਹਨਾਂ ਵਾਸਤੇ ਵੀ ਪੰਜਾਹ ਪਰਸੈਂਟ ਜਿਹੜੀ ਸਕੀਮ ਆ ਉਹ ਲਾਗੂ ਕੀਤੀ ਗਈ ਆ। ਤੁਸੀਂ ਕੋਈ ਵੀ ਇੰਪਲੀਮੈਂਟ ਲਓ, ਤਕਰੀਬਨ ਮੈਂ ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੀ ਕਰੂੰਗਾ। ਤੇ ਜਿਹੜੇ ਕਿਸਾਨਾਂ ਦੇ ਕੋਲ ਢਾਈ ਏਕੜ ਤੋਂ ਜ਼ਮੀਨ ਵੱਧ ਆ, ਉਹਨਾਂ ਨੂੰ ਚਾਲੀ ਪਰਸੈਂਟ ਸਬਸਿਡੀ ਹੈ ਜਿਹੜੀ ਉਹ ਸਰਕਾਰ ਨੇ ਦੇਣ ਦਾ ਫੈਸਲਾ ਕੀਤਾ ਵਾ। ਢਾਈ ਏਕੜ ਤੋਂ ਘੱਟ ਵਾਲਿਆਂ ਨੂੰ ਪੰਜਾਹ ਪਰਸੈਂਟ ਤੇ ਢਾਈ ਏਕੜ ਤੋਂ ਵੱਧ ਜ਼ਮੀਨ ਵਾਲਿਆਂ ਨੂੰ ਚਾਲੀ ਪਰਸੈਂਟ ਆ ਜਿਹੜੀ ਉਹ ਸਕੀਮ ਸਰਕਾਰ ਨੇ ਦੇਣ ਦਾ ਉਪਰਾਲਾ ਕੀਤਾ ਵਾ। ਤੇ ਇੱਕ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ ਵੀ ਇਹ ਕਿਹਨੂੰ ਕਿਹਨੂੰ ਮਿਲ ਸਕਦੀ ਆ, ਕੀ ਕੀ ਤੁਹਾਡੇ ਕੋਲੇ ਹੋਣਾ ਚਾਹੀਦਾ ਵਾ। ਇੱਕ ਤਾਂ ਜ਼ਮੀਨ ਦੀ ਤਾਂ ਆਪਾਂ ਗੱਲ ਕਰ ਹੀ ਲਈ, ਦੂਸਰੀ ਗੱਲ ਉਸ ਇਨਸਾਨ ਦੇ ਨਾਂ ਜਿਹਦੇ ਨਾਂ ਤੁਸੀਂ ਕਿਹਦੇ ਕਿਹਦੇ ਨਾਂ ਆਪਾਂ ਸਬਸਿਡੀ ਆ ਜਿਹੜੀ ਆ ਉਹ ਅਪਲਾਈ ਕਰ ਸਕਦੇ ਆ। ਇੱਕ ਤਾਂ ਜਿਹਦੇ ਨਾਂ ਤੇ ਤੁਸੀਂ, ਚਾਹੇ ਦੀ ਤੁਸੀਂ ਕਿਸੇ ਲੇਡੀ ਦੇ ਨਾਂ ਤੇ, ਚਾਹੇ ਐਸਸੀ ਵੀਰ ਦੇ ਨਾਂ ਤੇ, ਚਾਹੇ ਦੂਸਰੇ ਆਪਣੇ ਕਿਸਾਨ ਦੇ ਨਾਂ ਤੇ ਤੁਸੀਂ ਕਰਨੀ ਚਾਹੁੰਦੇ ਹੋ ਸਬਸਿਡੀ ਅਪਲਾਈ, ਇਹ ਇੱਕ ਤਾਂ ਉਹਦੇ ਨਾਂ ਤੇ ਟਰੈਕਟਰ ਦੀ ਕਾਪੀ ਜ਼ਰੂਰ ਹੋਣੀ ਚਾਹੀਦੀ ਆ। ਟਰੈਕਟਰ ਦੀ ਕਾਪੀ ਜ਼ਰੂਰ ਹੋਣੀ ਚਾਹੀਦੀ ਆ, ਟਰੈਕਟਰ ਉਹਦੇ ਨਾਂ ਹੋਣਾ ਚਾਹੀਦਾ ਵਾ। ਇੱਕ ਆਧਾਰ ਕਾਰਡ ਜ਼ਰੂਰ ਬਣਿਆ ਹੋਵੇ ਤੇ ਇੱਕ ਜੇ ਫਾਰਮ, ਜੇ ਫਾਰਮ ਵੀ ਜ਼ਰੂਰ ਹੋਣੇ ਚਾਹੀਦੇ ਨੇ ਤੇ ਇੱਕ ਜ਼ਮੀਨ ਦੇ ਤੁਹਾਡੇ ਕੋਲੇ ਨੰਬਰ, ਇਹ ਤੁਹਾਡੇ ਕੋਲੇ ਹੋਣੇ ਚਾਹੀਦੇ ਨੇ। ਤੇ ਦੂਸਰੀ ਗੱਲ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਵਾਂ ਕਿ ਇਹ ਜਿਹੜੇ ਸਮਾਨ ਚਾਹੀਦੀ ਤੁਹਾਡਾ ਹੈਗਾ ਵਾ, ਟਰੈਕਟਰ ਦੀ ਕਾਪੀ ਆ, ਆਧਾਰ ਕਾਰਡ ਆ, ਜੇ ਫਾਰਮ ਆ ਤੇ ਜ਼ਮੀਨ ਦੇ ਜਿਹੜੇ ਨੰਬਰ ਆ, ਤੁਹਾਨੂੰ ਕੋਲੇ ਨਾਲ ਲਿਜਾ ਕੇ ਤੁਸੀਂ ਅਪਲਾਈ ਕਿਵੇਂ ਕਰਨਾ ਵਾ? ਕੋਈ ਤੁਸੀਂ ਫਾਰਮ ਨਹੀਂ ਭਰਨਾ ਹੈਗਾ ਕਿਸੇ, ਜਾਂ ਤਾਂ ਜੇਕਰ ਤੁਹਾਡੇ ਕੋਲੇ ਘਰੇ ਬੱਚੇ ਪੜ੍ਹੇ ਲਿਖੇ ਨੇ ਤੁਹਾਡੇ, ਉਹ ਘਰੇ ਬੈਠ ਕੇ ਵੀ ਅਪਲਾਈ ਤੁਸੀਂ ਮੋਬਾਈਲ ਤੋਂ ਸਵੈਮ ਸਕੀਮ ਦੇ ਉਹ ਕੱਢ ਕੇ ਸਾਰੇ ਤੁਹਾਡੇ ਕੋਲੇ ਆ ਜਾਣਾ ਵਾ ਤੇ ਉਹਦੇ ਤੇ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਨਹੀਂ ਕਰ ਸਕਦੇ ਤਾਂ ਕਿਸੇ ਪੜ੍ਹੇ ਲਿਖੇ ਬੱਚੇ ਤੋਂ ਤੁਸੀਂ ਕਰਵਾ ਸਕਦੇ ਹੋ ਤੇ ਇਹ ਆਨਲਾਈਨ ਹੀ ਅਪਲਾਈ ਹੋਣਾ ਵਾ। ਆਨਲਾਈਨ ਅਪਲਾਈ ਕਰਕੇ ਆਪਾਂ ਇਸ ਸਕੀਮਾਂ ਦਾ ਫਾਇਦਾ ਲੈ ਸਕਦੇ ਹਾਂ। ਇੱਕ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਚਾਹੁੰਦਾ ਵਾਂ ਵੀ ਜਿਹੜੀ ਇਹ ਸਬਸਿਡੀ ਆ ਕਿਹੜੀ ਕਿਹੜੇ ਇੰਪਲੀਮੈਂਟਾਂ ਦੇ ਉੱਤੇ ਸਕੀਮ ਹੈਗੀ ਆ। ਸਭ ਤੋਂ ਪਹਿਲਾਂ ਤਾਂ ਝੋਨੇ ਬੀਜਣ ਦੀ, ਝੋਨਾ ਬੀਜਣ ਵਾਲੀ ਮਸ਼ੀਨ, ਚਾਹੇ ਦੀ ਤੁਸੀਂ ਸੁੱਕੀ ਬਿਜਾਈ ਕਰਦੇ ਹੋ, ਚਾਹੇ ਦੀ ਕੱਦੂ ਕਰਕੇ ਗਿੱਲੇ ਵਾਹਣ ਦੇ ਵਿੱਚ ਤੁਸੀਂ ਬਿਜਾਈ ਕਰਨੀ ਚਾਹੁੰਦੇ ਹੋ, ਉਸ ਮਸ਼ੀਨ ਦੇ ਉੱਤੇ ਵੀ ਸਬਸਿਡੀ ਆ। ਤੇ ਇੱਕ ਆਲੂ ਬੀਜਣ ਵਾਲੀ, ਆਲੂ ਬੀਜਣ ਵਾਲੀ ਮਸ਼ੀਨ ਜਿਹਨੂੰ ਆਪਾਂ ਪਲਾਂਟਰ ਕਹਿ ਦਿੰਦੇ ਆ, ਉਹਦੇ ਤੇ ਵੀ ਇਹ ਸਕੀਮ ਲਾਗੂ ਆ। ਦੂਸਰੀ ਆਪਣੇ ਹੈਗਾ ਸਪਰੇ ਪੰਪ।
ਆ ਬੂਮ ਆ ਜਿਹੜਾ ਬੂਮ, ਜਿਹੜੇ ਅੱਜ ਕੱਲ ਵੱਡੇ ਸਪਰੇ ਪੰਪ ਆਏ ਨੇ, ਬੂਮ ਵਾਲਾ ਸਪਰੇ ਪੰਪ ਆ, ਉਸ ਤੇ ਵੀ ਸਬਸਿਡੀ ਲਾਗੂ ਆ। ਤੇ ਇੱਕ ਨਰਸਰੀ ਸੀਡਰ, ਨਰਸਰੀ ਸੀਡਰ ਦੇ ਉੱਤੇ ਵੀ ਇਹ ਜਿਹੜੀ ਸਬਸਿਡੀ ਆ ਉਹ ਲਾਗੂ ਆ। ਕਿਸਾਨ ਵੀਰੋ, ਇਹ ਜਿਹੜੀ ਆਖਰੀ ਤਰੀਕ ਆ, ਦਿਨ ਬਹੁਤ ਥੋੜੇ ਰਹਿ ਗਏ। ਤੁਸੀਂ ਅੱਜ ਵੀ ਅਪਲਾਈ ਕਰ ਸਕਦੇ ਹੋ, ਕੱਲ ਨੂੰ ਵੀ ਕਰ ਸਕਦੇ ਹੋ, ਪਰਸੋਂ ਨੂੰ ਵੀ ਕਰ ਸਕਦੇ ਹੋ। ਇਹ ਤੇਰਾਂ ਅੱਠ ਦੋ ਹਜ਼ਾਰ ਚੌਵੀ, ਮਤਲਬ ਤੇਰਾਂ ਅਗਸਤ, ਆਹੀ ਜਿਹੜੀ ਮੂਹਰੇ ਤੇਰਾਂ ਤਰੀਕ ਆ ਰਹੀ ਹੈ, ਤੇਰਾਂ ਤਰੀਕ ਤੱਕ ਤੁਸੀਂ ਆਪਣਾ ਆਨਲਾਈਨ ਅਪਲਾਈ ਕਰਕੇ ਤੁਸੀਂ ਸਬਸਿਡੀ ਲੈਣ ਦੇ ਯੋਗ ਬਣ ਸਕਦੇ ਹੋ। ਇਹ ਜਿਹੜਾ ਡਰਾ ਦੇ ਡਰਾ ਦੇ ਹਿਸਾਬ ਦੇ ਨਾਲ ਇਹ ਜਿਹੜੀਆਂ ਸਬਸਿਡੀਆਂ ਕੱਢੀਆਂ ਜਾਂਦੀਆਂ ਨੇ, ਜਿਹੜੀ ਪਿਛਲੇ ਸਮੇਂ ਦੇ ਵਿੱਚ ਸਬਸਿਡੀਆਂ ਕੱਢੀਆਂ ਗਈਆਂ ਸੀ, ਉਹ ਤਕਰੀਬਨ ਸੌ ਪਰਸੈਂਟ ਸਾਰੇ ਜਿਹੜੇ ਕਿਸਾਨਾਂ ਨੂੰ ਸਬਸਿਡੀਆਂ ਮਿਲ ਗਈਆਂ ਨੇ ਤੇ ਸਾਰਿਆਂ ਦੀਆਂ ਸਬਸਿਡੀਆਂ ਨਿਕਲੀਆਂ ਸੀ। ਆਸ ਕਰਦੇ ਹਾਂ ਕਿ ਹੁਣ ਵੀ ਤੁਸੀਂ ਇਹ ਜਿਹੜੀ ਸਬਸਿਡੀ ਉਹਨੂੰ ਅਪਲਾਈ ਕਰੋ। ਅਪਲਾਈ ਕਰਕੇ ਮੈਂ ਆਸ ਕਰਦਾ ਕਿ ਸਾਰੇ ਕਿਸਾਨ ਵੀਰਾਂ ਦਾ ਨਾਮ ਵਿੱਚ ਆ ਜਾਵੇ, ਸਾਰੇ ਸਬਸਿਡੀ ਲੈਣ ਦੇ ਜਿਹੜੇ ਲੋੜਵੰਦ ਕਿਸਾਨ ਨੇ ਤੇ ਉਹ ਉਹਨਾਂ ਨੂੰ ਜ਼ਰੂਰ ਸਬਸਿਡੀ ਨਿਕਲੇ ਤੇ ਉਹ ਆਪਦੇ ਸਮਾਨ, ਖੇਤੀਬਾੜੀ ਦਾ ਜਿਹੜਾ ਸਮਾਨ ਆ, ਪਲਾਂਟਰ ਆ ਤੇ ਉਹ ਇੰਪਲੀਮੈਂਟ ਸਾਰੇ ਲੈ ਕੇ ਉਹ ਵਧੀਆ ਇੱਕ ਉਹਨਾਂ ਨੂੰ ਇੱਕ ਮਦਦ ਦੇ ਤੌਰ ਤੇ ਉਹ ਚੰਗੀ ਖੇਤੀ ਕਰ ਸਕਦੇ ਆ, ਕਿਉਂਕਿ ਸਰਕਾਰਾਂ ਦਾ ਸ਼ੁਰੂ ਤੋਂ ਉਪਰਾਲਾ ਰਿਹਾ ਵਾ ਬਈ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਜਿਹੜੇ ਕਿਸਾਨਾਂ ਦੀ ਪਹੁੰਚ ਨਹੀਂ ਹੈਗੀ, ਉਹ ਕਿਸਾਨਾਂ ਨੂੰ ਸਬਸਿਡੀ ਚਾਹੀਦੀ ਆ। ਇਹ ਕਿਸਾਨਾਂ ਦੀ ਮਦਦ ਕੀਤੀ ਗਈ ਆ। ਜਿਹੜੇ ਕਿਸੇ ਵੀ ਕੋਈ ਵੀ ਕਿਸਾਨ ਹੋ ਸਕਦਾ ਜਿਹੜਾ ਖੇਤੀਬਾੜੀ ਕਰਦਾ, ਉਹ ਸਾਰੇ ਕਿਸਾਨ ਹੀ ਹੁੰਦੇ ਨੇ। ਇਸ ਕਰਕੇ ਉਹਨਾਂ ਨੂੰ ਸਬਸਿਡੀ ਜਿਹੜੀ ਉਪਲਬਧ ਕਰਵਾਈ ਗਈ ਆ। ਮੈਂ ਆਸ ਕਰਦਾ ਕਿ ਸਾਰੇ ਕਿਸਾਨ ਵੀਰ ਇਹਦਾ ਜ਼ਰੂਰ ਲਾਹਾ ਲੈਣਗੇ। ਲੋੜਵੰਦ ਕਿਸਾਨਾਂ ਨੂੰ, ਜਿਨ੍ਹਾਂ ਨੂੰ ਇਹ ਔਜ਼ਾਰ ਚਾਹੀਦੇ ਨੇ, ਉਹ ਲੈ ਸਕਦੇ ਨੇ। ਤੇ ਠੀਕ ਆ ਕਿਸਾਨ ਵੀਰੋ, ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਹੋਰ ਵੀ ਵਿਚਾਰਾਂ ਸਾਂਝੀਆਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।